ਕਹਿਣ ਦਾ ਮਤਲਬ ਆ ਕਿ ਜਿਹੜਾ ਪਿਛਲਾ ਸਮਾਂ ਹੁੰਦਾ ਸੀ ਨਾ, ਡਾਕਟਰਾਂ ਦੇ ਕੋਈ ਨਹੀਂ ਜਾਂਦਾ ਸੀ। ਹੁਣ ਤਾਂ ਚਲੋ ਮੇਰੀਆਂ ਭੈਣਾਂ ਵੀ ਆ, ਮੇਰੀ ਵਾਈਫ ਵੀ ਆ, ਹੁਣ ਤਾਂ ਬੱਚੇ ਨੂੰ ਮਾੜੀ ਜਿਹੀ ਪ੍ਰੋਬਲਮ ਨਹੀਂ, ਗੋਦੀ ਚੱਕ ਕੇ ਚੱਲ ਉੱਥੇ ਡਾਕਟਰ ਦੇ, ਤਾਂ ਉੱਥੇ ਚੱਲ ਕੇ ਟੀਕਾ ਨਾ, ਉਹ ਟੀਕੇ ਦਾ ਲਾਭ ਘੱਟ ਤਾਂ ਨੁਕਸਾਨ ਜ਼ਿਆਦਾ ਹੁੰਦਾ। ਜਿਹੜਾ ਘਰ ਦੇ ਵਿੱਚ ਰੇਸ਼ਾ ਹੁੰਦਾ ਸੀ ਜਾਂ ਕਬਜ਼ ਵਗੈਰਾ ਹੋ ਜਾਣੀ ਜਾਂ ਖੰਘ ਹੋਣੀ, ਜਿਹੜਾ ਦਾਦੀ ਤੇ ਨਾਨੀ ਘਰ ਦੇ ਵਿੱਚ ਦਵਾਈ ਦਿੰਦੀ ਸੀ ਨਾ, ਉਹ ਮੱਚ ਬੈਟਰ ਸੀ। ਅਸੀਂ ਖੇਤੀ ਨੂੰ ਇਨਸਾਨੀਅਤ, ਜਿਹੜਾ ਬਾਬੇ ਨਾਨਕ ਜੀ ਨੇ ਸੁਨੇਹਾ ਦਿੱਤਾ ਸੀ, ਉਹਦੇ ਸੁਨੇਹੇ ਤੋਂ ਤਾਂ ਇਨਸਾਨੀਅਤ ਤੋਂ ਥੋੜ੍ਹੇ ਭਟਕ ਗਏ ਆ। ਦਸ ਬੋਰੀਆਂ ਤੋਂ ਅਸੀਂ ਪੰਦਰਾਂ ਬੋਰੀਆਂ ਤੱਕ ਚੱਲ ਗਏ, ਪੰਦਰਾਂ ਤੋਂ ਵੀਹ ਬੋਰੀਆਂ ਤੱਕ ਚੱਲ ਗਏ ਕਣਕ ਖੇਤ ਦੀ ਕੱਢਣ ਤੱਕ। ਲੇਕਿਨ ਕਦੀ ਆਪਾਂ ਸੋਚਿਆ ਦਸ ਬੋਰੀਆਂ ਤੋਂ ਅਸੀਂ ਪੰਦਰਾਂ ਬੋਰੀਆਂ ਕਰ ਲਈਆਂ, ਪਰ ਦੂਏ ਪਾਸੇ ਝਾਤੀ ਮਾਰਿਓ, ਜਿੱਥੇ ਦੋ ਵਾਰੀ ਡਾਕਟਰ ਦੇ ਜਾਂਦੇ ਸੀ, ਦਸ ਵਾਰੀ ਜਾਣ ਲੱਗ ਪਏ। ਹਿਸਾਬ ਕਿਤਾਬ ਉੱਥੇ ਕੀ ਆ ਗਿਆ। ਉਹ ਬਿਮਾਰੀਆਂ ਜਿਹੜੀਆਂ ਡਾਕਟਰਾਂ ਨੂੰ ਵੀ ਸਮਝ ਨਹੀਂ ਆ ਰਹੀਆਂ, ਉਹ ਖੇਤੀ ਨੂੰ ਨੁਕਸਾਨ ਕਰਨ ਵਾਲੀਆਂ ਮੱਖੀਆਂ, ਬਿਮਾਰੀਆਂ ਪੈਦਾ ਹੋ ਗਈਆਂ ਜਿਹੜੀਆਂ ਸਮਝ ਹੀ ਨਹੀਂ ਆ ਰਹੀਆਂ। ਪਿਛਲੇ ਹਫਤੇ ਮੈਂ ਇੱਕ ਉਦਘਾਟਨ ਕੀਤਾ, ਮੈਂ ਕਿਹਾ ਜੀ ਇਹ ਕੀ ਆ? ਕਹਿੰਦੇ ਜੀ ਇੱਥੇ ਗੰਡ ਗਡੋਲੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਤੋਂ ਖਾਦ ਤਿਆਰ ਹੋਣ ਦਾ ਇਹ ਇੱਕ ਫੈਕਟਰੀ ਲੱਗੀ ਆ। ਮਨ ਵਿੱਚ ਹਾਸਾ ਜਿਹਾ ਵੀ ਆਉਂਦਾ ਸੀ ਵੀ ਭਲਿਓ ਲੋਕੋ, ਖੇਤਾਂ 'ਚ ਅਸੀਂ ਗੰਡ ਗਡੋਲੇ ਰਹਿਣ ਨਹੀਂ ਦਿੱਤੇ, ਤਾਂ ਹੁਣ ਮੁੱਲ ਲੈ ਕੇ ਉਹਨਾਂ ਦੀ ਖਾਦ ਅਸੀਂ ਖੇਤਾਂ 'ਚ ਪਾਵਾਂਗੇ। ਅੱਗੇ ਪਤਾ ਹੈ ਆਪਾਂ ਨੂੰ, ਮੀਂਹ ਪੈਣਾ, ਗੰਡ ਗਡੋਲਿਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਉਹ ਘੁਮਿਆਰ ਜਿਹੇ ਲਾਲ ਜਿਹੇ ਹੁੰਦੇ ਸੀ, ਉਹਨਾਂ ਦੀਆਂ ਲਾਈਨਾਂ, ਉਹ ਆਪਾਂ ਰਹਿਣ ਹੀ ਨਹੀਂ ਦਿੱਤੇ। ਅੱਜ ਸਾਡੀ ਖੇਤੀ ਦੇ ਹਾਲਾਤ ਇਹ ਹੋ ਗਏ ਆ ਕਿ ਦੁਬਈ ਦੇ ਵਿੱਚ ਕਦੀ ਵੀ ਉਹਨੇ ਕੋਈ ਫਸਲ ਨਹੀਂ ਉਗਾਈ ਸੀਗੀ, ਔਰ ਮੈਂ ਦੇਖੀ ਤਾਂ ਨਹੀਂ ਕਿ ਮੈਂ ਸੁਣਿਆ ਕਿ ਪਹਿਲੀ ਵਾਰੀ ਹੋਇਆ ਉਹਨੇ ਆਪਣੀ ਜਿੰਨੀ ਕਣਕ ਉੱਥੇ ਚਾਹੀਦੀ ਹੈ ਨਾ, ਉਹ ਉੱਥੇ ਹੀ ਬੀਜ ਉਗਾਉਣੀ ਚਾਲੂ ਕਰਤੀ, ਉਹਨੇ ਖੇਤੀ ਕਰਨੀ ਚਾਲੂ ਕਰਤੀ। ਕਿਉਂ? ਪੰਜਾਬ ਦੀ ਖੇਤੀ, ਝੋਨਾ, ਕਣਕ ਬਾਹਰਲੇ ਸਟੇ- ਜਿਹੜੀਆਂ ਸਟੇਟਾਂ ਆ ਜਾਂ ਸੂਬੇ ਆ, ਉਹ ਲੈਣ ਤੋਂ ਇਨਕਾਰ ਕਰ ਗਏ। ਕਿਉਂ? ਕਿ ਜਿਹੜੀ ਬਾਬੇ ਨਾਨਕ ਨੇ ਖੇਤੀ ਸਟਾਰਟ ਕੀਤੀ, ਉਹਦੇ ਤੇ ਅਸੀਂ ਰਹੇ ਨਹੀਂ। ਹੁਣ ਕੀ ਲੱਗ ਪਿਆ? ਜਦੋਂ ਨੂੰ ਫਸਲ ਵੱਢਣ ਵਾਲੀ ਹੁੰਦੀ ਆ, ਮੀਂਹ ਪੈਣ ਜਾਂਦਾ, ਕਦੀ ਲਾਲ ਸੁੰਡੀ ਆ ਗਈ, ਕਦੀ ਕੋਈ ਸੁੰਡੀ ਆ ਗਈ। ਝੋਨਾ ਲਿਆ ਕੇ ਮੰਡੀ 'ਚ ਹਲੇ ਤਾਰਨਾ ਹੁੰਦਾ, ਬਾਰਿਸ਼ ਆ ਗਈ। ਕਾਰਨ ਕੀ? ਕਿ ਅਸੀਂ ਕੁਦਰਤ ਨਾਲ ਖਿਲਵਾੜ ਕਰਨ ਲੱਗ ਪਏ, ਕੁਦਰਤ ਸਾਡੇ ਨਾਲ ਖਿਲਵਾੜ ਕਰਨ ਲੱਗ ਪਈ ਹੈ। ਫਰਕ ਤਾਂ ਇੰਨਾ ਨਾ। ਸਾਇੰਸ ਵੱਧ ਗਈ, ਬੜੀ ਤਰੱਕੀ ਕਰ ਗਈ। ਜਦੋਂ ਕੁਦਰਤ ਦਾ ਕਹਿਰ ਆਉਂਦਾ, ਉਦੋਂ ਕੋਈ ਦਵਾਈ, ਕੋਈ ਮਸ਼ੀਨਰੀ ਕੰਮ ਨਹੀਂ ਕਰਦੀ। ਕਿਉਂ? ਉਹ ਵੀ ਇਸੇ ਤਰ੍ਹਾਂ ਹੀ ਆ, ਤਰੱਕੀ ਕਰ ਗਈ, ਜਿਹੜੇ ਕੁਦਰਤ ਦੇ ਨਿਯਮ ਸੀ ਉਹਨਾਂ ਨੂੰ ਤੋੜਨ ਲੱਗ ਪਏ, ਤਾਂ ਕੁਦਰਤ ਉਹਨਾਂ ਦੇ ਨਿਯਮਾਂ ਨੂੰ ਤੋੜਨ ਲੱਗ ਪਈ। ਮੇਰਾ ਖਿਆਲ ਗਾਂਹ ਦੀ ਜਨਰੇਸ਼ਨ ਨੂੰ ਜੇ ਪੁੱਛ ਲਓ ਕਿ ਬੜੀਆਂ ਹਰੜਾਂ ਕੀ ਹੁੰਦੀਆਂ ਜੀ, ਛੋਟੀ ਹਰੜ ਕੀ ਹੁੰਦੀ, ਇਹਦਾ ਫਾਇਦਾ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਤਾ ਹੋਵੇਗਾ। ਗੁੜ ਖਾਣ ਤੋਂ ਅਸੀਂ ਪਰਹੇਜ਼ ਕਰਨ ਲੱਗ ਪਏ ਵੀ ਇਹਦੇ 'ਚ ਅੱਧੀ ਖੰਡ ਆ। ਖੰਡ ਖਾਣੋਂ ਅਸੀਂ ਹਟ ਗਏ ਵੀ ਇਹਦੇ 'ਚ ਜ਼ਹਿਰ ਆ। ਹੁਣ ਤਾਂ ਡਾਕਟਰ ਕਹਿੰਦੇ ਨਾ ਖਾਓ ਖੰਡ ਤਾਂ ਨਾ ਖਾਓ ਲੂਣ, ਤਾਂ ਖਾਈਏ ਕੀ? ਖੇਤੀ ਨੂੰ ਖੇਤੀ ਦੀ ਤਰ੍ਹਾਂ ਜਿੰਨਾ ਚਿਰ ਅਸੀਂ ਵਰਤਣਾ ਨਹੀਂ ਨਾ, ਓਨਾ ਚਿਰ ਕਿਸਾਨ ਵੀਰੋ ਗੱਲ ਨਹੀਂ ਬਣਨੀ। ਅੱਜ ਇਸ ਫੰਕਸ਼ਨ 'ਚ ਕਿਸਾਨਾਂ ਦੀਆਂ ਜਥੇਬੰਦੀਆਂ ਨੂੰ ਜ਼ਿਆਦਾ ਆਉਣਾ ਚਾਹੀਦਾ ਸੀ, ਕਿਉਂਕਿ ਉਹ ਕਿਸਾਨਾਂ ਦੀ ਲੀਡ ਕਰ ਰਹੇ ਆ। ਉਹ ਕਿਸਾਨਾਂ ਨੂੰ ਘਰ ਘਰ ਜਾ ਕੇ ਦੱਸਦੇ ਵੀ ਐਸ ਫਸਲ ਤੇ ਸਬਸਿਡੀ ਆ, ਐ ਇੱਦਾਂ ਕਰੋਗੇ ਇਹਦੇ ਤੇ ਸਬਸਿਡੀ ਆ। ਮੈਂ ਛੋਟੀ ਜਿਹੀ ਉਦਾਹਰਨ ਕਿ ਚੱਬੇ ਵਾਲੇ ਏਰੀਆ ਪੈ ਜਾਂਦਾ, ਮਟਰ ਵੀ ਬੜੇ ਹੁੰਦੇ ਤੇ ਗਾਜਰਾਂ ਵੀ ਬਹੁਤ ਹੁੰਦੀਆਂ। ਮੈਂ ਖੇਤੀਬਾੜੀ ਕਮੇਟੀ ਦਾ ਮੈਂਬਰ ਰਿਹਾ ਪਿਛਲੇ ਸਾਲ, ਔਰ ਸਰਕਾਰ ਦੀ ਸਕੀਮ ਹੈ ਕਿ ਜਿੰਨੀਆਂ ਸੁਸਾਇਟੀਆਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਛੋਟੇ ਕੋਲਡ ਸਟੋਰ ਤਿਆਰ ਕਰਨੇ ਨੂੰ ਸਬਸਿਡੀ ਦਿੰਦੀ ਹੈ। ਕਾਰਨ ਕੀ? ਕਿ ਜਦੋਂ ਗਾਜਰਾਂ ਦਾ ਸੀਜ਼ਨ ਆਇਆ, ਅਸੀਂ ਪੰਜ ਰੁਪਏ ਵਾਲੀ ਨੂੰ ਰੁਪਈਏ 'ਚ ਵੇਚ ਕੇ ਆਉਂਦੇ ਹਾਂ ਉੱਥੇ, ਵੀ ਲੈ ਜਾਣ, ਹੁਣ ਟਰਾਲੀ ਭਰ ਕੇ ਲਿਆਂਦੀ ਆ, ਕਿਸੇ ਤਰੀਕੇ ਨਾਲ ਲੱਥ। ਇਹੋ ਹੀ ਪਿੰਡਾਂ ਦੇ ਵਿੱਚ ਸਟੋਰ ਬਣ ਜਾਣ, ਕੋਲਡ ਸਟੋਰ ਸੁਸਾਇਟੀਆਂ ਦੇ, ਆਪਾਂ ਉਹਨੂੰ ਦਸ ਦਿਨ ਵੀ ਸਟੋਰੇਜ ਕਰ ਲਈਏ ਤਾਂ ਉਹਦਾ ਜਿਹੜਾ ਭਾਅ ਆ ਦੁੱਗਣਾ ਮਿਲਦਾ ਸਾਨੂੰ।